ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਜਿਹੜੀ ਉਸ ਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਐਨੀ ਕੁਐਸ਼ਨਸ ਆਈ ਊਡ ਵੈਲਕਮ ਸਰ ਡਰੱਗਸ ਉੱਪਰ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ ਬੇ ਲਗਾਤਾਰ ਜੇ ਵਿੱਚ ਕੋਈ ਨਵੀਂ ਇਨਪੁਟ ਆਈ ਹੋਵੇ ਦੇਖੋ ਜੀ ਇਹ ਜਿਹੜਾ ਯੋਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ निरंतर जारी है जड़ी इस बार ही ਸਾਡੀ ਰਿਕਵਰੀ ਹੈਗੀ ਉਹ ਹਿਸਟੋਰਿਕਲੀ ਹਾਈ ਸਾਡੀ तकरीबन 1300 ਤੋਂ ਕਿਲੋ ਤੋਂ ਵੱਧ ਹਿਰੋਇਨ ਅਸਿਰਿਕਲਰ ਕੀਤੀ ਹੈ ਤੇ ਇੱਕ ਕੋਆਰਡੀਨੇਟਡ ਮੈਨਰ ਦੇ ਵਿੱਚ ਬੀਐਸਐਫ ਦੇ ਨਾਲ ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕਰਾਸ ਬਾਰਡਰ ਜਿਹੜੀ ਹਿਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ ਹੈ ਜਿਹੜੇ ਸਿਸਟਮ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਨੇ ਇੰਸਟਾਲ ਕੀਤੇ ਸੀ ਉਹਨਾਂ ਦੇ ਨਾਲ ਨਾਲ ਬੀਐਸਐਫ ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ ਤੇ ਇੱਕ ਅਸੀਂ ਦੇਖਿਆ ਕਾਫੀ ਇੱਕ ਪ੍ਰਭਾਵੀ ਤਰੀਕੇ ਨਾਲ ਫਰਕ ਪਿਆ ਤੇ ਐਟ ਦ ਸੇਮ ਟਾਈਮ ਪੁਆਇੰਟ ਆਫ ਸੇਲ ਤੇ ਜਿਵੇਂ ਮੋਹੱਲਿਆਂ 'ਚ ਜਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੀ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਇੱਕ ਬਹੁਤ ਹੀ ਕਾਮਯਾਬ ਸਟੈਪ ਸਾਬਿਤ ਹੋਈ ਹੈ ਤੇ ਲੋਕਾਂ ਦੀ ਇਨਪੁਟ ਤੇ ਤਕਰੀਬਨ ਅਸੀਂ 5800 ਐਫ ਆਈ ਆਰ ਦਰਜ ਕਰ ਚੁੱਕੀਆਂ ਤੇ ਸਾਨੂੰ 16000 ਦੇ ਕਰੀਬ ਟਿਪਸ ਆਈਆਂ ਸੀ ਸੋ ਇੱਕ ਇਹ ਇਹ ਇੰਡੀਆ ਦੇ ਵਿੱਚ ਹਾਈਐਸਟ ਜਿਹੜਾ ਕਨਵਰਸ਼ਨ ਰੇਸ਼ਿਓ ਹੈ ਸੋ ਪੁਆਇੰਟ ਆਫ ਸੇਲ ਤੇ ਵੀ ਤੇ ਇਸ ਤੋਂ ਇਲਾਵਾ ਜਿਹੜੇ ਵੱਡੀ ਖੇਪਾਂ ਆਉਂਦੀਆਂ ਵਿੱਚੋਂ ਸਾਡਾ ਫੋਕਸ ਬਿਗ ਫਿਸ਼ ਤੇ ਵੀ ਹੈਗਾ ਤੇ ਐਟ ਦ ਸੇਮ ਟਾਈਮ ਜਿਹੜੇ ਪੈਡਲਰ ਜਿਹੜੇ ਵੇਚਦੇ ਹੈਗੇ ਜਿਹੜੇ ਕੰਜ਼ਿਊਮਰਸ ਹੈਗੇ ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਔਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ 'ਚ ਇਹ ਵੀ ਨਾਲ ਹੀ ਨਾਲ FBI ਫਰਥਸੋਮ ਦੇ ਪਰ ਸਰਪ੍ਰਾਈਜ਼ ਦਾ ਚਾਰ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਿ ਮੁਹਿੰਮ ਚੱਲ ਰਹੀ ਹੈ ਲੇਕਿਨ ਡੀਆਈਜੀ ਹਰਚਰਨਪੂਰਲ ਤੋਂ 7.5 ਕਰੋੜ ਰੁਪਿਆ ਕੈਸ਼ 2.5 ਕਿਲੋ ਸੋਨਾ ਕਿ ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਇਹ ਅਫਸਰ ਇੰਨਾ ਕਰਪਟ ਸੀ ਦੇਖੋ ਸਪੈਸੀਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬਜੂਡਿਸ ਹੈਗਾ ਆਦਰਵਾਇਜ਼ ਪੰਜਾਬ ਸਰਕਾਰ ਇਸ ਟੋਟਲੀ ਕਮਿਟਡ ਟੁਵਰਡਸ ਐਂਟੀ ਕ੍ਰਪਸ਼ਨ ਸਾਡੀ ਜ਼ੀਰੋ ਟੋਲਰੈਂਸ ਹੈ ਤੇ ਬਹੁਤ ਸਾਰੇ ਜਿਹੜੇ ਆਫੀਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ 311 ਦੇ ਵਿੱਚ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ گرفتار ਵੀ ਹੋਏ ਹੈਗੇ ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ ਉਹ ਪਰਵੀਉ ਵਿਜੀਲੈਂਸ ਦਾ ਹੈਗਾ ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ ਨੇ ਕਰਪਸ਼ਨ ਦੇ ਪਰਚੇ ਦੱਚ ਹੁੰਦੇ ਬਾਬੂ ਐਕਟਿੰਗ ਪੋਸਟਿੰਗ ਤੇ ਹੈਗੇ ਜਿਹਦਾ ਐਸਚੂ ਲੈਵਲ ਤੇ ਡੀਐਸਪੀ ਲੈਵਲ ਤੇ ਪੋਸਟਿੰਗ ਤੇ ਹੀ ਪ੍ਰੈਜ਼েন্ট ਹੈਗੇ ਅੱਜ ਦੇ ਦਿਨ ਤੇ ਉਹ ਅਸੀਂ ਰਿਵਿਊ ਕਰ ਲਾਂਗੇ ਜੀ ਮਤਲਬ ਜਿਹੜੇ ਕੰਸਰਨ ਕਮਿਸ਼ਨਰ ਜਾਂ ਐਸਐਸਪੀ ਸੇ ਯੁੱਧ ਨਸ਼ਾ ਵਿਰੋਧ ਦੇ ਲਈ ਕੋਈ ਨਵਾਂ ਫਾਰਮੂਲਾ ਲਾਈਕ ਇਨ ਐਡੀਸ਼ਨ ਵਾਟ ਆਰ ਦਾ ਰੋਲ ਆਫ ਸੀਸੀਟੀਵੀ ਕੈਮਰਾਸ ਸੀਸੀਟੀਵੀ ਕੈਮਰਾਸ ਆਰ ਕੁਆਈਟ ਯੂਸਫੁਲ ਇੱਕ ਤੇ ਜਿਵੇਂ ਜਲੰਧਰ ਜਿਵੇਂ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ ਜਿਹੜੇ ਕੀਤੇ ਸੀ ਕਿ ਪਿਛਲੇ ਦਿਨਾਂ ਅਸੀਂ ਲੋਕਾਂ ਨੂੰ ਸਮਰਪਿਤ ਕੀਤਾ ਸੀ ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ ਉਹਦਾ ਰੀਕਨਸਟਰਕਸ਼ਨ ਆਫ ਸੀਨ ਆਫ ਕ੍ਰਾਈਮ ਬਹੁਤ ਛੇਤੀ ਹੋ ਗਿਆ ਸੀ ਸੋ ਵੇਰੀਅਸ ਵੇਸ ਸਿਮਿਲਰਲੀ ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਤੇ ਸੀਸੀਟੀਵੀ ਫੁਟੇਜ ਤੋਂ ਸਾਨੂੰ ਕਾਫੀ ਹੈਲਪ ਮਿਲਦੀ ਕੋਈ ਵਾਰਦਾਤ ਹੁੰਦੀ ਹੈ ਸਨੇਚਿੰਗ ਹੁੰਦੀ ਹੈ ਉਹਦੀ ਬੈਕਵਰਡ ਲਿੰਕੇਜ ਟ੍ਰੇਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ ਸੋ ਸੀਸੀਟੀਵੀ ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਮਝੋ ਸਰ ਬਾਰਡਰ ਤੇ ਵੀ ਇੰਨੀ ਸ਼ਕਤੀ ਹੁੰਦੀ ਹੈ ਬਾਰੀ ਸਟੇਟ 'ਚ ਵੀ ਇੰਨੀ ਸ਼ਕਤੀ ਹੈ ਤੇ ਬਾਰਡਰ ਤੋਂ ਬਾਹਰ ਮਾਲ ਕਿਧਾਂ ਆ ਰਿਹਾ ਹੈ ਡਰੱਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ ਦੇਖੋ ਜੀ ਜਦੋਂ ਮੈਂ ਕਹਿੰਦਾ ਜੀ ਇੱਥੇ ਪਾਕਿਸਤਾਨ ਇੱਕ ਪ੍ਰੌਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ ਲੋ ਇੰਟੈਂਸਿਟੀ ਕਨਫਲिक्ट ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ ਬਲੀਡ ਇੰਡੀਆ ਥਰੂ 1000 ਕੱਟਸ ਕਿ ਇਹਦਾ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਹੈ ਬਾਕੀ ਸਪੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਤੇ ਪੰਜਾਬ ਪੁਲਿਸ ਇਸ ਗੀਅਰਡ ਅਪ ਟੂ ਮੀਟ ਦਿਸ ਚੈਲੰਜ ਸਰ ਪੰਜਾਬ ਦੇ ਵਿੱਚ ਜਿਹੜੀਆਂ ਐਕਸਟਰਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ ਅਸੀਂ ਪਿੱਛੇ ਇੱਕ ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਿ ਅਸੀਂ ਫਸਟ ਆਫ ਆਲ ਅਸੀਂ 100% ਕੋਈ ਕਾਲ ਆਂਦੀ ਹੈ ਅਸੀਂ ਉਸ ਕਾਲ ਨੂੰ ਰਜਿਸਟਰ ਐਫ ਆਈ ਆਰ 'ਚ ਕਨਵਰਟ ਕਰਦੇ ਹਾਂ ਸੋ ਲੋਕਾਂ ਨੂੰ ਮੈਂ ਕਹਾਂਗਾ ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ ਤੁਸੀਂ ਖੁੱਲ ਕੇ ਸਾਨੂੰ ਕਾਲ ਕਾਲਾਂ ਬਾਰੇ ਦੱਸੋ ਅਸੀਂ ਜਦੋਂ ਐਨਾਲਾਈਜ਼ ਕੀਤਾ ਤੁਸੀਂ ਹੈਰਾਨ ਹੋਵੋਗੇ 80 ਤੋਂ 90% ਕਾਲਸ ਲੋਕਲ ਕ੍ਰਿਮੀਨਲਸ ਕਰਦੇ ਉਹ ਕਿਸੇ ਦਾ ਗੈਂਗਸਟਰ ਦਾ ਨਾਮ ਲੈ ਲੈਂਦੇ ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਤਾਂ ਸਾਡੇ ਇਹਦੇ 'ਚ ਬਿਗਨਿੰਗ ਵਿਦ ਰਜਿਸਟ੍ਰੇਸ਼ਨ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਸ ਨੂੰ ਟ੍ਰੇਸ ਕੀਤਾ ਜਾਵੇ ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ ਕੋਈ ਬੰਦਾ ਬਾਹਰ ਬੈਠਾ ਇਹ ਆਮ ਟ੍ਰੈਂਡ ਦੇ ਵਿੱਚ ਕਿ ਹਰ ਬਾਹਰ ਬੈਠਿਆ ਬੰਦਾ ਜਿਹੜਾ ਹੈਗਾ ਉਹ ਕੌਲਾ ਕਰਦਾ ਹੈ ਤੇ ਆਪਣੇ ਲੋਕਲ ਪਿੰਡ ਤੋਂ ਦੋ ਮੁੰਡੇ ਭੇਜਤੇ ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੌਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਇਨਫੋਰਮੇਸ਼ਨ ਦੇ ਸਰ ਕਾਰੋਬਾਰੀਆਂ ਦੇ ਵਪਾਰੀਆਂ ਦੇ ਵਿੱਚ ਜਿਹੜੀ ਇੱਕ ਐਕਸਟਰੈਸ਼ਨ ਕਾਲਸ ਨੇ ਉਹਨੂੰ ਲੈ ਕੇ ਡਰ ਬਹੁਤ ਹੈ ਕਿਉਂਕਿ ਉਹ ਸੋਚਦੇ ਨੇ ਵੀ ਕਾਰੋਬਾਰ ਕਿੱਦਾਂ ਕਰਾਂਗੇ ਜੇ ਕਿਸੇ ਦਾ ਵੱਡਾ ਕਾਰੋਬਾਰ ਹੈ ਤੇ ਉਹ ਘਬਰਾ ਜਾਂਦੇ ਆ ਕਈ ਤਾਂ ਪੁਲਿਸ ਕੋ ਵੀ ਨਹੀਂ ਜਾਂਦੇ ਨਹੀਂ ਉਹਨਾਂ ਨੂੰ ਕੋ ਨਿੱਡਰ ਹੋ ਜਾਂ ਜੀ ਸਾਡੇ ਕੋਲ ਆਨ ਅਸੀਂ ਹਰ ਕੇਸ 'ਚ ਜਿੱਥੇ ਕੋਈ ਕੋਈ ਇਸ ਤਰ੍ਹਾਂ ਦੀ ਕਾਲ ਹੋਊਗੀ ਅਸੀਂ ਐਗਜ਼ੈਂਪਲਰੀ ਪੈਨਿਸ਼ਮੈਂਟ ਦੇ ਸਰ ਮਤਲਬ ਕਿ ਮੀਜਰਸ ਯੂਜ਼ ਕੀਤੇ ਜਾ ਰਹੇ ਆ ਇਲੀਗਲ ਜਿਹੜੇ ਵਪਨ ਦੀ ਉਹ ਆ ਰਹੇ ਨੇ ਉਹਨਾਂ ਨੂੰ ਰੋਕਣ ਦੇ ਵਾਸਤੇ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਬਣੀ ਹੋਈ ਹੈ ਇਹਨੂੰ ਰੋਕਣ ਵਾਸਤੇ ਕੁ ਇਹਨਾਂ ਨੇ ਬੜਾ ਵੈਲਿਡ ਪੁਆਇੰਟ ਹੈ ਅਸੀਂ ਵੀ ਨੋਟਿਸ ਕੀਤਾ ਸੀਗਾ ਕਿ ਹੁਣ ਇਹ ਆਈਐਸਆਈ ਦੀ ਸਟਰੈਟਜੀ ਹੈ ਕਿ ਡਰੱਗਸ ਦੇ ਨਾਲ-ਨਾਲ ਉਹ স্মॉल ਵੈਪਨਸ ਉਹਨਾਂ ਨੇ ਪੁਸ਼ ਕਰਨਾ ਸ਼ੁਰੂ ਕੀਤਾ ਹੈ ਤਾਂ ਪਿਛਲੇ 5-6 ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਨਿਪਾਇਆ ਹੈ ਅਸੀਂ ਕਾਫੀ ਰਿਕਵਰੀ ਵੀ ਕੀਤੀ ਹੈ ਇੱਕ ਤੇ ਜਿਵੇਂ ਐਟ ਦਾ ਸੋਰਸ ਹੈ ਕਿ ਜਦੋਂ ਟਰਾਂਸਪੋਰਟਰ ਸ਼ਿਪਮੈਂਟ ਆਂਦੀ ਹੈ ਡਰੋਨਸ ਜਿਹੜੇ ਹੈਗੇ ਉਹ ਡਿਟੈਕਟ ਹੋ ਰਹੇ ਹਨ ਡਿਟੈਕਸ਼ਨ ਰੇਟ ਜਿਹੜੀ ਹੈਗੀ ਉਹ ਬੀਐਸਐਫ ਦੀ ਵੀ ਪਹਿਲੇ ਤੋਂ ਬਹੁਤ ਬੱਤਰੇ ਸੋ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਜਿਵੇਂ ਕੋਈ ਡਰੋਨ ਡਰਾਪਿੰਗ ਜ਼ੋਨ ਹੈ ਉਸ ਦੇ ਵਿੱਚ ਅਸੀਂ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹਾਂ ਕਿਹੜੇ ਬੰਦੇ ਉੱਥੇ ਜਾ ਕੇ ਟੈਕਨੀਕਲੀ ਅਸੀਂ ਪਤਾ ਕਰਦੇ ਹਾਂ ਥਰੂ ਟਾਵਰ ਡੰਪ ਐਨਾਲਿਸਿਸ ਅਦਰ ਮੈਕੈਨਿਜ਼ਮਸ ਸੋ ਇੱਕ ਸਾਡਾ ਇੱਕ ਐਫਰਟ ਹੈ ਕਿ ਜਿਹੜੇ ਇਹਨਾਂ ਨੂੰ ਵੈਪਨਸ ਨੂੰ ਟ੍ਰੇਸ ਕੀਤਾ ਜਾਏ ਡਿਸਟ੍ਰਿਬਿਊਸ਼ਨ ਅੱਗੇ ਨਾ ਹੋਵੇ ਏਸ ਇਸ ਦਾ ਮੇਨ ਸੋਰਸ ਆਫ ਇਲੀਗਲ ਵੈਪਨਸ ਆਦਰਵਾਇਜ਼ ਹਿੰਟਰਲੈਂਡ ਤੋਂ ਵੀ ਆਉਂਦੇ ਹਨ ਤਜੇ ਤਾਂ ਮਧੇ ਪ੍ਰਦੇਸ਼ ਵਗੈਰੇ ਚ ਜਿਹੜੇ ਵੈਪਨਸ ਬਣ ਕੇ ਇਲੀਗਲੀ ਉਹ ਵੀ ਸਾਡੇ ਕੋਲ ਇਸ ਤਰ੍ਹਾਂ ਫੰਡਿੰਗ ਪਾਕਿਸਤਾਨ ਨੂੰ ਇਥੋਂ ਡਰੱਗਸ ਦੀ ਫੰਡਿੰਗ ਜਾ ਰਹੀ ਹੋ ਕੋਈ ਨੈਟਵਰਕ ਬ੍ਰੇਕ ਹੋਇਆ ਅਸੀਂ ਇਸ ਇਸ ਕੈਂਪੇਨ ਦੇ ਵਿੱਚ 64 ਹਵਾਲਾ ਆਪਰੇਟਰ ਅਰੈਸਟ ਕੀਤੇ ਹਨ ਤਕਰੀਬਨ 14 ਕਰੋੜ ਦੀ ਜਿਹੜੀ ਹਵਾਲਾ ਮਨੀ ਰਿਕਵਰ ਹੋਈ ਹੈ ਸੋ ਸਾਡਾ ਸਪੈਸ਼ਲ ਫੋਕਸ ਹੈਗਾ ਕੀ ਇਹ ਫੰਡਿੰਗ ਚੋਕ ਹੋਵੇ ਮਤਲਬ ਕਈ ਦੁਬਈ ਬੇਸਡ ਆਪਰੇਟਰਸ ਨਾਲ ਦੂਜੇ ਫੋਰਨ ਕੰਟਰੀਸ ਚ ਬੈਠੇ ਨਾਲ ਲਿੰਕਸ ਜਿਹੜੇ ਉਹ ਐਕਸਪੋਜ਼ ਹੋਏ ਹੈ ਅਸੀਂ ਇੱਥੇ ਉਹਨਾਂ ਦੇ ਬੰਦੇ ਫੜੇ ਹੈ ਤੇ ਇਸ ਤੇ ਕਾਫੀ ਕੰਮ ਹੋਇਆ ਹੈ ਕਿ ਤਾਂਕਿ ਜਿਹੜੀ ਫੰਡਿੰਗ ਵਾਪਸ ਪਾਕਿਸਤਾਨ ਨਾ ਜਾ ਸਕੇ ਸਰ ਹਾਲੇ EK47 ਬਰਾਮਦ ਹੋਈਆਂ ਤੇ ਨੌਜਵਾਨਾਂ ਨੂੰ ਲੈ ਕੇ ਥੋੜਾ ਤਣਾਅ ਜਿਹਾ ਚੱਲ ਜਾ ਹੈ ਕੋਈ ਇਧਰ ਮੂਵਮੈਂਟ ਆ ਰਹੀ ਹੈ ਕੋਈ ਇਧਰ ਨਹੀਂ ਕਾਫੀ ਕੋਸ਼ਿਸ਼ ਇਨਫੈਕਟ ਇੱਕ ਸਾਡਾ ਆਨਗoing ਆਪਰੇਸ਼ਨ ਹੈ ਅੱਜ ਸਵੇਰੇ ਅਸੀਂ RPG ਵੀ ਰਿਕਵਰ ਕੀਤਾ ਸੋ ਇਹ ਚੱਲਦਾ ਰਹਿੰਦਾ ਬਿਕੋਜ਼ ਪਾਕਿਸਤਾਨ ਦੀ ਕੋਸ਼ਿਸ਼ ਹੈ ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਪੀਸ ਉਹ ਮੇਨਟੇਨ ਨਾ ਰਹੇ ਸੋ ਜਿਹੜੀ ਪੁਲਿਸ ਦੀ ਨਵੀਂ ਪਨੀਰੀ ਆ ਰਹੀ ਹੈ ਸਾਰੀ ਤਕਨ ਤਕ ਤਗੀਵਨ ਮੋਬਾਈਲ ਦੀ ਹੁੰਦੀ ਹੈ ਨਾਕੇ ਤੇ ਜਾ ਮੋਬਾਈਲ ਦੇ ਡੀਲ ਬਣਾ ਰਹੀ ਹੈ ਕੁਝ ਬਣਾ ਰਹੀ ਹੈ ਤੇ ਪੁਰਾਣੀ ਪਨੀਰੀ ਖਤਮ ਹੋ ਰਹੀ ਹੈ ਇਹਦੇ ਕੋਈ ਲੱਗਦਾ ਤੁਹਾਨੂੰ ਕੋਈ ਡਿਫਰੈਂਸ ਆ ਰਾ ਚ ਦੇਖੋ ਜੀ ਅਸੀਂ ਸਾਨੂੰ ਲੀਵਰ ਜਿਹੜੀ ਪੁਲਿਸ ਦੇ ਇੱਕ ਤੇ ਆਨ ਗoing ਪ੍ਰੋਸੈਸ ਹੈ ਕਿ ਜਬੇ ਪੁਰਾਣੇ ਅਫਸਰ ਹੁੰਦੇ ਉਹਨਾਂ ਦਾ ਐਕਸਪੀਰੀਅੰਸ ਯੂਟਿਲਾਈਜ਼ ਕੀਤਾ ਜਾਵੇ ਜਿਹੜੇ ਨਵੇਂ ਅਫਸਰ ਹੈਗੇ ਉਹ ਪੜੇ ਲਿਖੇ ਹੈਗੇ ਟੈਕਸ ਹੈ ਵੀ ਹੈਗੇ ਸੋ ਦੋਵਾਂ ਦੀ ਕੰਬੀਨੇਸ਼ਨ ਜਿਹੜੀ ਮਤਲਬ ਇੱਕ ਇਫੈਕਟਿਵ ਪੁਲਿਸਿੰਗ ਕਰ ਸਕਦੀ ਕਿ ਕੋਈ ਵਧਾ ਰਿਹਾ ਨਾ ਸਮਾਂ ਕੋਈ ਵਧਾ ਰਿਹਾ ਹੈ ਦੋ ਸਾਲ ਦਾ ਹੈ ਜੀ ਕੋਈ ਦੋ ਸਾਲ ਦਾ ਸਮਾਂ ਵਧਾ ਰਿਹਾ ਜਿਹੜਾ ਐਕਸਪੀਰੀਅੰਸ ਹੋਲਡ ਹੈ ਦੇ ਇੱਥੇ ਗਵਰਨਮੈਂਟ ਦੇ ਪਰਵਿਊ ਚ ਹੈ ਕਿ ਦੇਖੋ ਕਈ ਹੁਣ ਰਿਟਾਇਰਮੈਂਟ ਏਜ 60 ਹੋ ਗਈ ਇਸ ਤੇ ਹਜੇ ਇਹ ਸਟੇਟ ਗਵਰਨਮੈਂਟ ਹੈਸ ਟੂ ਟੇਕ ਅ ਕਾਲ ਔਨ ਦਿਸ ਥੈਂਕ ਯੂ ਵੈਰੀ ਮਚ ਅਸੀਂ ਜਿਹੜੇ ਪੰਜ ਸ਼ਹੀਦ ਜਿਹੜੇ ਪੁਲਿਸ ਦੇ ਹੈਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਕੀ ਤਰ੍ਹਾਂ ਅਸੀਂ ਜਲੰਧਰ ਇਕੱਠੇ ਹੋਏ ਸੀ ਸਟੇਟ ਲੈਵਲ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਤੇ ਜਿਸ ਦੇ ਵਿੱਚ ਸਾਰੇ ਭਾਰਤ ਦੇ ਵਿੱਚ 191 ਜਿਹੜੇ ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਜਿਹੜੀ ਉਸਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਕੈਨੀ ਕੁਐਸ਼ਨਸ ਆਈ ਬੁੱਡ ਵੈਲਕਮ ਸਰ ਡਰੱਗਸ ਉੱਪਰ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ ਬੇ ਲਗਾਤਾਰ ਵਿੱਚ ਕੋਈ ਨਵੀਂ ਇਨਪੁਟ ਆਈ ਹੋਵੇ ਤੇ ਕੁਝ ਇਹ ਜਿਹੜਾ ਯੋਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ ਨਿਰੰਤਰ ਚੱਲੀ ਹੈ ਜਿਹੜੀ ਇਸ ਵਾਰੀ ਸਾਡੀ ਰਿਕਵਰੀ ਹੈਗੀ ਉਹ ਹਿਸਟੋਰਿਕਲੀ ਹਾਈ ਸਾਡੀ ਤਕਰੀਬਨ 1300 ਤੋਂ ਕਿਲੋ ਤੋਂ ਵੱਧ ਹਿਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਇੱਕ ਕੋਆਰਡੀਨੇਟਡ ਮੈਨਰ ਦੇ ਵਿੱਚ ਬੀਐਸਐਫ ਦੇ ਨਾਲ ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕਰਾਸ ਬਾਰਡਰ ਜਿਹੜੀ ਹਿਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ ਹੈ ਜਿਹੜੇ ਸਿਸਟਮ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਨੇ ਇੰਸਟਾਲ ਕੀਤੇ ਸੀ ਉਹਨਾਂ ਦੇ ਨਾਲ ਨਾਲ ਪੀਐਸਐਫ ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ ਤੇ ਇੱਕ ਅਸੀਂ ਦੇਖਿਆ ਕਾਫੀ ਇੱਕ ਪ੍ਰਭਾਵੀ ਤਰੀਕੇ ਨਾਲ ਫਰਕ ਪਿਆ ਹੈ ਤੇ ਐਟ ਦ ਸੇਮ ਟਾਈਮ ਪੁਆਇੰਟ ਆਫ ਸੇਲ ਤੇ ਜਿਵੇਂ ਮੋਹੱਲਿਆਂ 'ਚ ਜਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੀ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਇੱਕ ਬਹੁਤ ਹੀ ਕਾਮਯਾਬ ਸਟੈਪ ਸਾਬਿਤ ਹੋਈ ਹੈ ਤੇ ਲੋਕਾਂ ਦੀ ਇਨਪੁਟ ਤੇ ਤਕਰੀਬਨ ਅਸੀਂ 5800 ਐਫਆਈਆਰ ਅਰਜ ਕਰ ਚੁੱਕੀਆਂ ਤੇ ਸਾਨੂੰ 16000 ਦੇ ਕਰੀਬ ਟਿਪਸ ਆਈਆਂ ਸੀ ਸੋ ਇੱਕ ਇਹ ਇਹ ਇੰਡੀਆ ਦੇ ਵਿੱਚ ਹਾਈਐਸਟ ਜਿਹੜਾ ਕਨਵਰਸ਼ਨ ਰੇਸ਼ਿਓ ਹੈ ਸੋ ਪੁਆਇੰਟ ਆਫ ਸੇਲ ਤੇ ਵੀ ਤੇ ਇਸ ਤੋਂ ਇਲਾਵਾ ਜਿਹੜੇ ਵੱਡੀ ਖੇਪਾਂ ਆਉਂਦੀਆਂ ਵਿੱਚੋਂ ਸਾਡਾ ਫੋਕਸ ਬਿਗ ਫਿਸ਼ ਤੇ ਵੀ ਹੈਗਾ ਤੇ ਐਟ ਦ ਸੇਮ ਟਾਈਮ ਜਿਹੜੇ ਪੈਡਲਰ ਜਿਹੜੇ ਬੇਚਨੇ ਹੈਗੇ ਜਿਹੜੇ ਕੰਜ਼ਿਊਮਰਸ ਹੈਗੇ ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਔਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ ਉਹਨਾਂ ਨੂੰ ਮੇਨ ਸਟ੍ਰੀਮ ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ ਚ ਇਹ ਵੀ ਨਾਲ ਹੀ ਨਾਲ ਇਹ ਵੀ ਅਫਰਟ ਚੱਲਦੇ ਸਰਪ੍ਰਤachar ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਿ ਮੁਹਿੰਮ ਚੱਲ ਰਹੀ ਹੈ ਲੇਕਿਨ ਡੀਆਈਜੀ ਹਰਚਰਨ ਭੁੱਲੜ ਤੋਂ 7.5 ਕਰੋੜ ਰੁਪਇਆ ਕੈਸ਼ 2.5 ਕਿਲੋ ਸੋਨਾ ਕਿ ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਇਹ ਅਫਸਰ ਇੰਨਾ ਕਰਪਟ ਸੀ ਦੇਖੋ ਸਪੈਸਿਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬਜੂਡਸ ਹੈਗਾ ਅਦਰਵਾਈਜ਼ ਪੰਜਾਬ ਸਰਕਾਰ ਇਸ ਟੋਟਲੀ ਕਮਿਟਡ ਟੁਵਰਡਸ ਐਂਟੀ ਕਰਪਸ਼ਨ ਸਾਡੀ ਜ਼ੀਰੋ ਟੋਲਰੈਂਸ ਹੈ ਤੇ ਬਹੁਤ ਸਾਰੇ ਜਿਹੜੇ ਅਫਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ 311 ਦੇ ਵਿੱਚ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ ਉਹ ਪਰਵੀਊ ਵਿਜੀਲੈਂਸ ਦਾ ਹੈਗਾ ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਏ ਨੇ ਕਰਪਸ਼ਨ ਦੇ ਪਰਚੇ ਦੱਚ ਹੁੰਦੇ ਬਾਬ ਵੀ ਐਕਟਿੰਗ ਪੋਸਟਿੰਗ ਤੇ ਹੈਗੇ ਆ ਜਿਹਦਾ ਐਸਐਚਓ ਲੈਵਲ ਤੇ ਡੀਐਸਪੀ ਲੈਵਲ ਤੇ ਪੋਸਟਿੰਗ ਤੇ ਹੀ ਪ੍ਰੈਜ਼েন্ট ਹੈਗੇ ਆ ਅੱਜ ਦੀ ਡੇਟ ਤੇ ਉਹ ਅਸੀਂ ਰਿਵਿਊ ਕਰ ਲਾਂਗੇ ਜੀ ਮਤਲਬ ਜਿਹੜੇ ਕਨਸਰਨ ਕਮਿਸ਼ਨਰ ਜਾਂ ਐਸਐਸਪੀ ਜੀ ਯੂਗਨ ਅਸ਼ਵ ਬ੍ਰੋਕਰ ਲਈ ਕੋਈ ਨਵਾਂ ਫਾਰਮੂਲਾ ਲਾਈਕ ਇਨ ਐਡੀਸ਼ਨ ਵਾਟ ਆਰ ਦ ਰੋਲ ਆਫ ਸੀਸੀਟੀਵੀ ਕੈਮਰਾਜ਼ ਸੀਸੀਟੀਵੀ ਕੈਮਰਾਜ਼ ਆਰ ਕਵਾਈਟ ਯੂਸਫੁਲ ਇੱਕ ਤੇ ਜਿਵੇਂ ਚਲੰਦਰ ਜਿਵੇਂ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ ਜਿਹੜੇ ਕੀਤੇ ਸੀਗੇ ਪਿਛਲੇ ਦਿਨ ਅਸੀਂ ਲੋਕਾਂ ਨੂੰ ਸਮਰਪਿਤ ਕੀਤਾ ਸੀ ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ ਉਹਦਾ ਰੀਕਨਸਟਰਕਸ਼ਨ ਆਫ ਸੀਨ ਆਫ क्राइम ਬਹੁਤ ਛੇਤੀ ਹੋ ਗਿਆ ਸੀ ਸੋ ਵੇਰੀਅਸ ਵੇਸ ਸਿਮਿਲਰਲੀ ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਹੈ ਤੇ ਸੀਸੀਟੀਵੀ ਫੁਟੇਜ ਤੋਂ ਸਾਨੂੰ ਕਾਫੀ ਹੈਲਪ ਮਿਲਦੀ ਕੋਈ ਵਾਰਦਾਤ ਹੁੰਦੀ ਹੈ ਸਨੇਚਿੰਗ ਹੁੰਦੀ ਹੈ ਉਹਦੀ ਬੈਕਵਰਡ ਲਿੰਕੇਜ ਰੇਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ ਸੋ ਸੀਸੀਟੀਵੀ ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਬਸਟ ਸਰ ਬਾਰਡਰ ਤੇ ਵੀ ਇੰਨੀ ਸ਼ਕਤੀ ਹੁੰਦੀ ਨਹੀਂ ਸਟੇਟ 'ਚ ਵੀ ਨਹੀਂ ਸ਼ਕਤੀ ਹੈ ਤੇ ਬਾਰਡਰ ਤੋਂ ਬਾਹਰ ਮਾਲ ਕਿਦਾਂ ਆ ਰਿਹਾ ਹੈ ਡਰੱਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ ਦੇਖੋ ਜੀ ਜਦੋਂ ਮੈਂ ਕਹਿੰਦਾ ਜੀ ਇਹ ਤੇ ਪਾਕਿਸਤਾਨ ਇੱਕ ਪ੍ਰੌਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ ਲੋ ਇੰਟੈਂਸਿਟੀ ਕਨਫਲਿਕਟ ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ ਬਲੀਡ ਇੰਡੀਆ ਥਰੂ 1000 ਕੱਟਸ ਕਿ ਇਹਦਾ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਹੈ ਅਤੇ اسپੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਤੇ ਪੰਜਾਬ ਪੁਲਿਸ ਇਸ ਗੀਅਰਡ ਅਪ ਟੂ ਮੀਟ ਦਿਸ ਚੈਲੰਜ ਸਰ ਪੰਜਾਬ ਦੇ ਵਿੱਚ ਜਿਹੜੀਆਂ ਐਕਸਟਰਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ ਅਸੀਂ ਪਿੱਛੇ ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਿ ਅਸੀਂ ਫਸਟ ਆਫ ਆਲ ਅਸੀਂ 100% ਕੋਈ ਕਾਲ ਆਂਦੀ ਹੈ ਅਸੀਂ ਉਸ ਕਾਲ ਨੂੰ ਐਫ ਆਈ ਆਰ ਚ ਕਨਵਰਟ ਕਰਦੇ ਹਾਂ ਸੋ ਲੋਕਾਂ ਨੂੰ ਮੈਂ ਕਹਾਂਗਾ ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ ਤੁਸੀਂ ਖੁੱਲ ਕੇ ਸਾਨੂੰ ਕਾਲ ਕਾਲਾਂ ਬਾਰੇ ਦੱਸੋ ਅਸੀਂ ਜਦੋਂ ਐਨਾਲਾਈਜ਼ ਕੀਤਾ ਤੁਸੀਂ ਹੈਰਾਨ ਹੋਵੋਗੇ 80 ਤੋਂ 90% ਕਾਲਸ ਲੋਕਲ ਕ੍ਰਿਮੀਨਲਸ ਕਰਦੇ ਉਹ ਕਿਸੇ ਦਾ ਗੈਂਗਸਟਰ ਦਾ ਨਾਮ ਲੈ ਲੈਂਦੇ ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਤਾਂ ਸਾਡੇ ਇਹਦੇ ਚ ਬਿਗਨਿੰਗ ਵਿਦ ਰਜਿਸਟ੍ਰੇਸ਼ਨ professionl ਇਨਵੈਸਟੀਗੇਸ਼ਨ ਕਰਕੇ ਉਸ ਨੂੰ ਬਰੇਕ ਕੀਤਾ ਜਾਵੇ ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ ਕੋਈ ਬੰਦਾ ਬਾਹਰ ਬੈਠਾ ਇਹ ਆਮ ਟ੍ਰੈਂਡ ਦੇ ਵਿੱਚ ਕਿ ਹਰ ਬਾਹਰ ਬੈਠਿਆ ਬੰਦਾ ਜਿਹੜਾ ਹੈਗਾ ਉਹ ਕਾਲਾ ਕਰਦਾ ਹੈ ਤੇ ਆਪਣੇ ਲੋਕਲ ਪਿੰਡ ਤੋਂ ਦੋ ਮੁੰਡੇ ਭੇਜਤੇ ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੌਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਇਨਫੋਰਮੇਸ਼ਨ ਦੇ ਚ ਸਰ ਕਾਰੋਬਾਰੀਆਂ ਦੇ ਵਪਾਰੀਆਂ ਦੇ ਵਿੱਚ ਜਿਹੜੀ ਐਕਸਟਰਸ਼ਨਸ ਕਾਲਸ ਨੇ ਉਹਨੂੰ ਲੈ ਕੇ ਡਰ ਬਹੁਤ ਹੈ ਕੋ ਉਹ ਸੋਚਦੇ ਨੇ ਵੀ ਕਾਰੋਬਾਰ ਕਿੱਦਾਂ ਕਰਾਂਗੇ ਜੇ ਕਿਸੇ ਦਾ ਵੱਡਾ ਕਾਰੋਬਾਰ ਹੈ ਤੇ ਉਹ ਘਬਰਾ ਜਾਂਦੇ ਆ ਕਈ ਤਾਂ ਪੁਲਿਸ ਕੋ ਵੀ ਨਹੀਂ ਜਾਂਦੇ ਨਹੀਂ ਉਹਨਾਂ ਨੂੰ ਕਹੋ ਨਿੱਡਰ ਹੋ ਜਾਂ ਜੀ ਸਾਡੇ ਕੋਲ ਆਣ ਅਸੀਂ ਹਰ ਕੇਸ 'ਚ ਜਿੱਥੇ ਕੋਈ ਕੋਈ ਇਸ ਤਰ੍ਹਾਂ ਦੀ ਕਾਲ ਹੋਊਗੀ ਅਸੀਂ ਐਗਜ਼ੈਂਪਲਰੀ ਪੈਨਿਸ਼ਮੈਂਟ ਦੇਣਾ ਮਤਲਬ ਕਿ ਮੀਜਰਸ ਯੂਜ਼ ਕੀਤੇ ਜਾ ਰਹੇ ਹੈ ਇਲੀਗਲ ਜਿਹੜੇ ਵੈਪਨਸ ਨੇ ਉਹ ਆ ਰਹੇ ਨੇ ਉਹਨਾਂ ਨੂੰ ਰੋਕਣ ਦੇ ਵਾਸਤੇ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਬਣੀ ਹੋਈ ਹੈ ਇਹਨੂੰ ਰੋਕਣ ਵਾਸਤੇ ਕੁਝ ਇਹ ਇਹਨਾਂ ਨੇ ਬੜਾ ਵੈਲਿਡ ਪੁਆਇੰਟ ਹੈ ਅਸੀਂ ਵੀ ਨੋਟਿਸ ਕੀਤਾ ਸੀਗਾ ਕਿ ਹੁਣ ਆਈਐਸਆਈ ਦੀ ਸਟਰੈਟਜੀ ਹੈ ਕਿ ਡਰੱਗਸ ਦੇ ਨਾਲ-ਨਾਲ ਉਹ ਸਵਾਲ ਵੈਪਨਸ ਉਹਨਾਂ ਨੇ ਪੁਸ਼ ਕਰਨਾ ਸ਼ੁਰੂ ਕੀਤਾ ਹੈ ਤਾਂ ਪਿਛਲੇ 5-6 ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਝੰਪਾਂ ਆਈਆਂ ਹੈ ਅਸੀਂ ਕਾਫੀ ਰਿਕਵਰੀ ਵੀ ਕੀਤੀ ਹੈ ਇੱਕ ਤੇ ਜਿਵੇਂ ਐਟ ਦਾ ਸੋਰਸ ਹੈ ਕਿ ਜਦੋਂ ਟ੍ਰਾਂਸਪੋਰਟਰ ਸ਼ਿਪਮੈਂਟ ਆਉਂਦੀ ਹੈ ਡਰੋਨਸ ਜਿਹੜੇ ਹੈਗੇ ਉਹ ਡਿਟੈਕਟ ਹੋ ਰਹੇ ਹਨ ਡਿਟੈਕਸ਼ਨ ਰੇਟ ਜਿਹੜੀ ਹੈਗੀ ਉਹ ਬੀਐਸਐਫ ਦੀ ਵੀ ਪਹਿਲੇ ਤੋਂ ਬਹੁਤ ਬਿਹਤਰ ਹੈ ਸੋ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਜਿਵੇਂ ਕੋਈ ਡਰੋਨ ਡਰਾਪਿੰਗ ਜ਼ੋਨ ਹੈ ਉਸ ਦੇ ਵਿੱਚ ਅਸੀਂ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹਾਂ ਕਿਹੜੇ ਬੰਦੇ ਉੱਥੇ ਜਾ ਕੇ ਟੈਕਨੀਕਲੀ ਅਸੀਂ ਪਤਾ ਕਰਦੇ ਹਾਂ ਥਰੂ ਟਾਵਰ ਡੰਪ ਐਨਾਲਿਸਿਸ ਅਦਰ ਮੈਕੈਨਿਜ਼ਮਸ ਸੋ ਇੱਕ ਸਾਡਾ ਇੱਕ ਐਫਰਟ ਹੈ ਕਿ ਜਿਹੜੇ ਇਹਨਾਂ ਨੂੰ ਵੈਪਨਸ ਨੂੰ ਟ੍ਰੇਸ ਕੀਤਾ ਜਾਏ ਡਿਸਟ੍ਰਿਬਿਊਸ਼ਨ ਅਕੇ ਨਾ ਹੋਵੇ ਏ ਦਿਸ ਇਜ਼ ਦਾ ਮੇਨ ਸੋਰਸ ਆਫ ਇਲੀਗਲ ਵੈਪਨਸ ਅਦਰਵਾਈਜ਼ ਹੰਟਰਲੈਂਡ ਤੋਂ ਵੀ ਆਉਂਦੇ ਆ ਤਾਂ ਮਧੇਪ੍ਰਦੇਸ਼ ਵਗੈਰੇ ਚ ਜਿਹੜੇ ਵੈਪਨਸ ਬਣ ਕੇ ਇਲੀਗਲੀ ਉਹ ਵੀ ਸਾਡੇ ਕੋਲ ਇਥੇ ਜਿਹੜਾ ਫੰਡਿੰਗ ਪਾਕਿਸਤਾਨ ਨੂੰ ਇਥੋਂ ਡਰੱਗਸ ਦੀ ਫੰਡਿੰਗ ਜਾ ਰਹੀ ਹੈ ਉਹ ਕੋਈ ਨੈਟਵਰਕ ਬ੍ਰੇਕ ਹੋਇਆ ਅਸੀਂ ਇਸ ਇਸ ਕੈਂਪੇਨ ਦੇ ਵਿੱਚ 64 ਹਵਾਲਾ ਆਪਰੇਟਰਸ ਅਰੈਸਟ ਕੀਤੇ ਹਨ ਤਕਰੀਬਨ 14 ਕਰੋੜ ਦੀ ਜਿਹੜੀ ਹਵਾਲਾ ਮਨੀ ਰਿਕਵਰ ਹੋਈ ਹੈ ਸੋ ਸਾਡਾ ਸਪੈਸ਼ਲ ਫੋਕਸ ਹੈਗਾ ਕਿ ਇਹ ਫੰਡਿੰਗ ਚੋਕ ਹੋਵੇ ਮਤਲਬ ਕਈ ਦੁਬਈ ਬੇਸਡ ਆਪਰੇਟਰਸ ਨਾਲ ਦੂਜੇ ਫੋਰਨ ਕੰਟਰੀਸ ਚ ਬੈਠੇ ਨਾਲ ਲਿੰਕਸ ਜਿਹੜੇ ਉਹ ਐਕਸਪੋਜ਼ ਹੋਏ ਆ ਅਸੀਂ ਜਿੱਥੇ ਉਹਨਾਂ ਦੇ ਬੰਦੇ ਫੜੇ ਆ ਤੇ ਇਸ ਤੇ ਕਾਫੀ ਕੰਮ ਹੋਇਆ ਹੈ ਕਿ ਤਾਂਕਿ ਜਿਹੜੀ ਫੰਡਿੰਗ ਵਾਪਸ ਪਾਕਿਸਤਾਨ ਨਾ ਜਾ ਸਕੇ ਸਰ ਹਾਲੇ 1K47 ਬਰਾਮਦ ਹੋਈਆਂ ਤੇ ਜਵਾਨਾਂ ਨੂੰ ਲੈ ਕੇ ਥੋੜਾ ਤਣਾਅ ਦੇ ਚੱਲ ਰਿਹਾ ਹੈ ਕੋਈ ਇਧਰ ਮੂਵਮੈਂਟ ਆ ਰਹੀ ਹੈ ਕੋਈ ਇਧਰ ਨਹੀਂ ਕਾਫੀ ਕੋਸ਼ਿਸ਼ ਇਨਫੈਕਟ ਇੱਕ ਸਾਡਾ ਆਨ ਗoing ਆਪਰੇਸ਼ਨ ਅੱਜ ਸਵੇਰੇ ਅਸੀਂ RPG ਵੀ ਰਿਕਵਰ ਕੀਤਾ ਸੋ ਇਹ ਚੱਲਦਾ ਰਹਿੰਦਾ ਬਿਕੋਜ਼ ਪਾਕਿਸਤਾਨ ਦੀ ਕੋਸ਼ਿਸ਼ ਹੈ ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਪੀਸ ਉਹ ਮੇਨਟੇਨ ਨਾ ਰਹੇ। ਸ ਜਿਹੜੀ ਪੁਲਿਸ ਦੀ ਨਵੀਂ ਪਨੀਰੀ ਆ ਰਹੀ ਹੈ। ਸਾਰੀ ਤੱਕ ਤੱਕ ਤਗੀਵਨ ਮੋਬਾਈਲ ਦੀ ਹੁੰਦੀ ਹੈ। ਨਾਕੇ ਤੇ ਜਾ ਮੋਬਾਈਲ ਦੇ ਡੀਲ ਬਣਾ ਰਹੀ ਹੈ, ਕੁਝ ਬਣਾ ਰਹੀ ਹੈ ਤੇ ਪੁਰਾਣੀ ਪਨੀਰੀ ਖਤਮ ਹੋ ਰਹੀ ਹੈ। ਇਹਦੇ ਕੋਈ ਲੱਗਦਾ ਤੁਹਾਨੂੰ ਕੋਈ ਕਿਸਰਾ ਸਿਰ ਅਜੇ। ਦੇਖੋ ਜੀ ਅਸੀਂ ਸਾਨੂੰ ਲੀਫ ਜਿਹੜੀ ਪੁਲਿਸ ਤੇ ਇੱਕ ਤੇ ਆਨ ਗoing ਪ੍ਰੋਸੈਸ ਹੈ ਕਿ ਜਬ ਪੁਰਾਣੇ ਅਫਸਰ ਹੁੰਦੇ ਉਹਨਾਂ ਦਾ ਐਕਸਪੀਰੀਅੰਸ ਯੂਟਿਲਾਈਜ਼ ਕੀਤਾ ਜਾਵੇ, ਜਿਹੜੇ ਨਵੇਂ ਅਫਸਰ ਹੈਗੇ ਉਹ ਪੜੇ ਲਿਖੇ ਹੈਗੇ। ਟੈਕਸ ਹੈ ਵੀ ਹੈਗੇ ਸੋ ਦੋਵਾਂ ਦੀ ਕੰਬੀਨੇਸ਼ਨ ਜਿਹੜੀ ਮਤਲਬ ਇੱਕ ਇਫੈਕਟਿਵ ਪੁਲਿਸਿੰਗ ਕਰ ਸਕਦੇ ਕੀ ਕੋਈ ਵਧਾ ਰਹੇ ਨਾ ਸਮਾਂ ਕੋਈ ਵਧਾ ਰਹੇ ਦੋ ਸਾਲ ਦਾ ਹੈ ਜੀ ਕੋਈ ਦੋ ਸਾਲ ਦਾ ਸਮਾਂ ਵਧਾ ਰਹੇ ਜਿਹੜੇ ਐਕਸਪੀਰੀਅੰਸ ਹੋਲਡਰ ਹੈ ਬਣ ਦੇ ਇਹ ਤੇ ਗਵਰਨਮੈਂਟ ਦੇ ਪਰਵਿਊ ਚ ਹੈ ਕਿ ਦੇਖੋ ਕਈ ਹੁਣ ਰਿਟਾਇਰਮੈਂਟ ਏਜ 60 ਹੋ ਗਈ ਇਸ ਤੇ ਹਜੇ ਇਹ ਸਟੇਟ ਗਵਰਨਮੈਂਟ ਹੈਸ ਟੂ ਟੇਕ ਅ ਕਾਲ ਔਨ ਥਿਸ ਥੈਂਕ ਯੂ ਵੈਰੀ ਮਚ ਇਸੇ ਅਵਸਰ ਤੇ ਅਸੀਂ ਜਿਹੜੇ ਪੰਚ ਸ਼ਹੀਦ ਜਿਹੜੇ ਪੁਲਿਸ ਦੇ ਹੈਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਕੀ ਤਰ੍ਹਾਂ ਅਸੀਂ ਜਲੰਧਰ ਇਕੱਠੇ ਹੋਏ ਸੀ ਸਟੇਟ ਲੈਵਲ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਤੇ ਜਿਸ ਦੇ ਵਿੱਚ ਸਾਰੇ ਭਾਰਤ ਦੇ ਵਿੱਚ 196 ਜਿਹੜੇ ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਜਿਹੜੀ ਉਸਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਐਨੀ ਕੁਐਸ਼ਨਸ ਆਈ ਬੁੱਡ ਵੈਲਕਮ ਸਰ ਸਰ ਡਰੱਗਸ ਦੇ ਉੱਪਰ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ ਬੇ ਲਗਾਤਾਰ ਦੇ ਵਿੱਚ ਕੋਈ ਨਵੀਂ ਇਨਪੁਟ ਆਈ ਹੋਵੇ ਦੇਖੋ ਜੀ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ ਨਿਰੰਤਰ ਚੱਲੀ ਹੈ ਜਿਹੜੀ ਇਸ ਵਾਰੀ ਸਾਡੀ ਰਿਕਵਰੀ ਹੈਗੀ ਉਹ ਹਿਸਟੋਰਿਕਲੀ ਹਾਈ ਸਾਡੀ ਤਕਰੀਬਨ 1300 ਤੋਂ ਕਿਲੋ ਤੋਂ ਵੱਧ ਹਿਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਇੱਕ ਕੋਆਰਡੀਨੇਟਡ ਮੈਨਰ ਦੇ ਵਿੱਚ ਬੀਐਸਐਫ ਦੇ ਨਾਲ ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕਰਾਸ ਬਾਰਡਰ ਜਿਹੜੀ ਹਿਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ ਹੈ ਜਿਹੜੇ ਸਿਸਟਮ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਨੇ ਇੰਸਟਾਲ ਕੀਤੇ ਸੀ ਉਹਦਾ ਦੇ ਨਾਲ ਨਾਲ ਬੀਐਸਐਫ ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ ਤੇ ਇੱਕ ਅਸੀਂ ਦੇਖਿਆ ਕਾਫੀ ਇੱਕ ਪ੍ਰਭਾਵੀ ਤਰੀਕੇ ਨਾਲ ਫਰਕ ਪਿਆ ਹੈ ਤੇ ਐਟ ਦ ਸੇਮ ਟਾਈਮ ਪੁਆਇੰਟ ਆਫ ਸੇਲ ਤੇ ਜਿਵੇਂ ਮੋਹੱਲੇ ਆ ਜਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੀ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਇੱਕ ਬਹੁਤ ਹੀ ਕਾਮਯਾਬ ਸਟੈਪ ਸਾਬਿਤ ਹੋਈ ਹੈ ਤੇ ਲੋਕਾਂ ਦੀ ਇਨਪੁਟ ਤੇ ਤਕਰੀਬਨ ਅਸੀਂ 5800 ਐਫ ਆਈ ਆਰ ਦਰਜ ਕਰ ਚੁੱਕੇ ਹਾਂ मतलब ਸਾਡੂੰ 16000 ਦੇ ਕਰੀਬ ਟਿਪਸ ਆਈਆਂ ਸੀ ਇਹ ਇਹ ਇੰਡੀਆ ਦੇ ਵਿੱਚ ਹਾਈਐਸਟ ਰੇਸ਼ਿਓ ਹੈ ਸੋ ਪੁਆਇੰਟ ਆਫ ਸੇਲ ਤੇ ਬਲਵਾ ਜਿਹੜੇ ਵੱਡੀ ਖੇਪਾਂ ਆਉਂਦੀਆਂ ਜੋ ਸਾਡਾ ਫੋਕਸ 빅 ਫਿਸ਼ ਤੇ ਵੀ ਹੈਗਾ ਤੇ ਐਟ ਦ ਸੇਮ ਟਾਈਮ ਜਿਹੜੇ ਪੈਡਲਰ ਜਿਹੜੇ ਵਿਛਦੇ ਹੈਗੇ ਜਿਹੜੇ ਕੰਜ਼ਿਊਮਰਸ ਹੈਗੇ ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਔਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ 'ਚ ਇਹ ਵੀ ਨਾਲ ਹੀ ਨਾਲ ਇਹ ਵੀ ਐਫਰਟ ਚੱਲ ਰਿਹਾ ਹੈ ਸਰਪ੍ਰਤachar ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਿ ਮੁਹਿੰਮ ਚੱਲ ਰਹੀ ਹੈ ਲੇਕਿਨ ਡੀਆਈਜੀ ਹਰਚੰਨ ਭੁੱਲੜ ਤੋਂ 7.5 ਕਰੋੜ ਰੁਪਇਆ ਕੈਸ਼ 2.5 ਕਿਲੋ ਸੋਨਾ कि ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਇਹ ਅਫਸਰ ਇੰਨਾ ਕਰਪਟ ਸੀ ਦੇਖੋ ਸਪੈਸਿਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬਜੂਡਸ ਹੈਗਾ ਅਦਰਵਾਇਸ ਪੰਜਾਬ ਸਰਕਾਰ ਇਸ ਟੋਟਲੀ ਕਮਿਟਡ ਟੁਵਰਡਸ ਐਂਟੀ ਕਰਪਸ਼ਨ ਸਾਡੀ ਜ਼ੀਰੋ ਟੋਲਰੈਂਸ ਹੈ ਤੇ ਬਹੁਤ ਸਾਰੇ ਜਿਹੜੇ ਅਫਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ 311 ਦੇ ਵਿੱਚ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ گرفتار ਵੀ ਹੋਏ ਹੈਗੇ ਕਿ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ ਪਰਵਿਊ ਵਿਜੀਲੈਂਸ ਦਾ ਹੈਗਾ ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰ ਜਿਹੜੇ ਅਰੇਸਟ ਕੀਤੇ ਕੰਨੀ ਦੇ ਕ腐ਸ਼ਨ ਦੇ ਪਰਚੇ ਦੱਚ ਹੁੰਦੇ ਬਾਬੂ ਐਕਟਿੰਗ ਪੋਸਟਿੰਗ ਤੇ ਹੈਗੇ ਆ ਜਿਹਦਾ ਐਸਐਚਓ ਲੈਵਲ ਦੇ ਡੀਐਸਪੀ ਲੈਵਲ ਦੇ ਪੋਸਟਿੰਗ ਤੇ ਹੀ ਪ੍ਰੈਜ਼ెంట్ ਹੈਗੇ ਆ ਅੱਜ ਦੇ ਡੇਟ ਤੇ ਉਹ ਅਸੀਂ ਰਿਵਿਊ ਕਰ ਲਾਂਗੇ ਜੀ ਮਦਰ ਦਟ ਜਿਹੜੇ ਕੰਸਲਟਰ ਕਮਿਸ਼ਨਰ ਜਾਂ ਐਸਐਸਪੀ ਜੀ ਯੋਗਦਨ ਅਸ਼ਿਆ ਬ੍ਰਾਉਜ਼ੂ ਦੇ ਲਈ ਕੋਈ ਨਵਾਂ ਫਾਰਮੂਲਾ ਲਾਈਕ ਇਨ ਐਡੀਸ਼ਨ ਵਾਟ ਆਰ ਦ ਰੋਲ ਆਫ ਸੀਸੀਟੀਵੀ ਕੈਮਰਾਜ਼ ਸੀਸੀਟੀਵੀ ਕੈਮਰਾਜ਼ ਆਰ ਕਵਾਈਟ ਯੂਸਫੁਲ ਇੱਕ ਤੇ ਜਿਵੇਂ ਚਲੰਦਰ ਜਿਵੇਂ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ ਜਿਹੜੇ ਕੀਤੇ ਸੀਗੇ ਪਿਛਲੇ ਦਿਨ ਅਸੀਂ ਲੋਕਾਂ ਨੂੰ ਸਮਰਥਨ ਕੀਤਾ ਸੀ ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ ਉਹਦਾ ਰੀਕਨਸਟਰਕਸ਼ਨ ਆਫ ਸੀਨ ਆਫ क्राइम ਬਹੁਤ ਛੇਤੀ ਹੋ ਗਿਆ ਸੀ ਸੋ ਵੇਰੀਅਸ ਵੇਸ ਸਿਮਿਲਰਲੀ ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਹੈ ਤੇ ਸੀਸੀਟੀਵੀ ਫੁਟੇਜ ਤੋਂ ਸਾਨੂੰ ਕਾਫੀ ਹੈਲਪ ਮਿਲਦੀ ਕੋਈ ਵਾਰਦਾਤ ਹੁੰਦੀ ਹੈ ਸਨੇਚਿੰਗ ਹੁੰਦੀ ਹੈ ਉਹਦੀ ਬੈਕਵਰਡ ਲਿੰਕੇਜ ਪ੍ਰੈਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ ਸੋ ਸੀਸੀਟੀਵੀ ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਮਝਤੀ ਸਰ ਬਾਰਡਰ ਤੇ ਵੀ ਇੰਨੀ ਸ਼ਕਤੀ ਹੋਣ ਦੀ ਬਾਰੇ ਸਟੇਟ 'ਚ ਵੀ ਨਹੀਂ ਸ਼ਕਤੀ ਹੈ ਤੇ ਬਾਰਡਰ ਤੋਂ ਬਾਹਰ ਕਮਾਲ ਕਿਦਾਂ ਆ ਰਿਹਾ ਹੈ ਡਰੱਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ ਦੇਖੋ ਜੀ ਜਦੋਂ ਮੈਂ ਕਹਿੰਦਾ ਜੀ ਇਹ ਤੇ ਪਾਕਿਸਤਾਨ ਇੱਕ ਪ੍ਰੌਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ ਲੋ ਇੰਟੈਂਸਿਟੀ ਕਨਫਲਿਕਟ ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ ਬਲੀਡ ਇੰਡੀਆ ਥਰੂ 1000 ਕੱਟਸ ਕਿ ਇਹਦਾ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਹੈ ਐਸਪੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਤੇ ਪੰਜਾਬ ਪੁਲਿਸ ਇਸ ਗੀਅਰਡ ਅਪ ਟੂ ਮੀਟ ਥਿਸ ਚੈਲੰਜ ਸਰ ਪੰਜਾਬ ਦੇ ਵਿੱਚ ਜਿਹੜੀਆਂ ਐਕਸਟਰਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ ਅਸੀਂ ਪਿੱਛੇ ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਿ ਅਸੀਂ ਫਸਟ ਆਫ ਆਲ ਅਸੀਂ 100% ਕੋਈ ਕਾਲ ਆਂਦੀ ਹੈ ਅਸੀਂ ਉਸ ਕਾਲ ਨੂੰ ਐਫ ਆਈ ਆਰ ਚ ਕਨਵਰਟ ਕਰਦੇ ਹਾਂ ਸੋ ਲੋਕਾਂ ਨੂੰ ਮੈਂ ਕਹਾਂਗਾ ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ ਤੁਸੀਂ ਖੁੱਲ ਕੇ ਸਾਨੂੰ ਕਾਲ ਕਾਲਾਂ ਬਾਰੇ ਦੱਸੋ ਅਸੀਂ ਜਦੋਂ ਐਨਾਲਾਈਜ਼ ਕੀਤਾ ਤੁਸੀਂ ਹੈਰਾਨ ਹੋਵੋਗੇ 80 ਤੋਂ 90% ਕਾਲਸ ਲੋਕਲ ਕ੍ਰਿਮੀਨਲਸ ਕਰਦੇ ਉਹ ਕਿਸੇ ਦਾ ਗੈਂਗਸਟਰ ਦਾ ਨਾਮ ਲੈ ਲੈਂਦੇ ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਸੋ ਸਾਡੇ ਇਹਦੇ ਚ ਬਿਗਨਿੰਗ ਵਿਦ ਰਜਿਸਟ੍ਰੇਸ਼ਨ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਸ ਨੂੰ ਡ੍ਰੇਸ ਕੀਤਾ ਜਾਵੇ ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ ਕੋਈ ਬੰਦਾ ਬਾਹਰ ਬੈਠਾ ਇਹ ਆਮ ਟ੍ਰੈਂਡ ਦੇ ਵਿੱਚ ਕਿ ਹਰ ਬਾਹਰ ਬੈਠਿਆ ਬੰਦਾ ਜਿਹੜਾ ਹੈਗਾ ਉਹ ਕੌਲਾ ਕਰਦਾ ਹੈ ਤੇ ਆਪਣੇ ਲੋਕਲ ਪਿੰਡ ਤੋਂ ਦੋ ਮੁੰਡੇ ਭੇਜਤੇ ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੌਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਇਨਫੋਰਮੇਸ਼ਨ ਦੇ ਸਰ ਕਾਰੋਬਾਰੀਆਂ ਦੇ ਵਪਾਰੀਆਂ ਦੇ ਵਿੱਚ ਜਿਹੜੀ ਇੱਕ ਐਕਸਟਰੈਸ਼ਨ ਕਾਲਸ ਨੇ ਉਹਨੂੰ ਲੈ ਕੇ ਡਰ ਬੋਦ ਹੈ ਕਿਉਂਕਿ ਉਹ ਸੋਚਦੇ ਨੇ ਵੀ ਕਾਰੋਬਾਰ ਕਿੱਦਾਂ ਕਰਾਂਗੇ ਜੇ ਕਿਸੇ ਦਾ ਵੱਡਾ ਕਾਰੋਬਾਰ ਹੈ ਤੇ ਉਹ ਘਬਰਾ ਜਾਂਦੇ ਆ ਕਈ ਤਾਂ ਪੁਲਿਸ ਕੋ ਵੀ ਨਹੀਂ ਜਾਂਦੇ ਨਹੀਂ ਉਹਨਾਂ ਨੂੰ ਕਹੋ ਨਿੱਡਰ ਹੋ ਜਾਂ ਜੀ ਸਾਡੇ ਕੋਲ ਆਣ ਅਸੀਂ ਹਰ ਕੇਸ 'ਚ ਜਿੱਥੇ ਕੋਈ ਕੋਈ ਇਸ ਤਰ੍ਹਾਂ ਦੀ ਕਾਲ ਹੋਊਗੀ ਅਸੀਂ ਐਗਜ਼ੈਂਪਲਰੀ ਪੈਨਿਸ਼ਮੈਂਟ ਦੇਣਾ ਸਰ ਮਤਲਬ ਕਿ ਮੀਜਰਸ ਯੂਜ਼ ਕੀਤੇ ਜਾ ਰਹੇ ਆ ਇਲੀਗਲ ਜਿਹੜੇ ਵਪਨ ਨਹੀਂ ਉਹ ਆ ਰਹੇ ਨੇ ਉਹਨਾਂ ਨੂੰ ਰੋਕਣ ਦੇ ਵਾਸਤੇ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਬਣੀ ਹੋਈ ਹੈ ਇਹਨੂੰ ਰੋਕਣ ਵਾਸਤੇ ਕੁਝ ਇਹ ਇਹਨਾਂ ਨੇ ਬੜਾ ਵੈਲਿਡ ਪੁਆਇੰਟ ਹੈ ਅਸੀਂ ਵੀ ਨੋਟਿਸ ਕੀਤਾ ਸੀਗਾ ਕਿ ਹੁਣ ਇਹ ਆਈਐਸਏ ਦੀ ਸਟਰੈਟਜੀ ਹੈ ਕਿ ਡਰੱਗਸ ਦੇ ਨਾਲ-ਨਾਲ ਉਹ ਸਵਾਲ ਵੈਪਨਸ ਉਹਨਾਂ ਨੇ ਪੁਸ਼ ਕਰਨਾ ਸ਼ੁਰੂ ਕੀਤਾ ਹੈ ਤਾਂ ਪਿਛਲੇ 5-6 ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਕਿਪਾਈਆਂ ਅਸੀਂ ਕਾਫੀ ਰਿਕਵਰੀ ਵੀ ਕੀਤੀ ਹੈ ਇੱਕ ਤੇ ਜਿਵੇਂ ਐਟ ਦਾ ਸੋਰਸ ਹੈ ਕਿ ਜਦੋਂ ਟ੍ਰਾਂਸਬਾਰਡਰ ਸ਼ਿਪਮੈਂਟ ਆਂਦੀ ਹੈ ਡਰੋਨਸ ਜਿਹੜੇ ਹੈਗੇ ਉਹ ਡਿਟੈਕਟ ਹੋ ਰਹੇ ਹਨ ਡਿਟੈਕਸ਼ਨ ਰੇਟ ਜਿਹੜੀ ਹੈਗੀ ਉਹ ਬੀਐਸਐਫ ਦੀ ਵੀ ਪਹਿਲੇ ਤੋਂ ਬਹੁਤ ਇਤਰੇ ਸੋ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਜਿਵੇਂ ਕੋਈ ਡਰੋਨ ਡਰਾਪਿੰਗ ਜ਼ੋਨ ਹੈ ਉਸ ਦੇ ਵਿੱਚ ਅਸੀਂ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹਾਂ ਕਿਹੜੇ ਬੰਦੇ ਉੱਥੇ ਜਾ ਕੇ ਟੈਕਨੀਕਲੀ ਅਸੀਂ ਪਤਾ ਕਰਦੇ ਹਾਂ ਥਰੂ ਟਾਵਰ ਡੰਪ ਐਨਾਲਿਸਿਸ ਅਦਰ ਮੈਕੈਨਿਜ਼ਮਸ ਸੋ ਇੱਕ ਸਾਡਾ ਇੱਕ ਐਫਰਟ ਹੈ ਕਿ ਜਿਹੜੇ ਇਹਨਾਂ ਨੂੰ ਵੈਪਨਸ ਨੂੰ ਟ੍ਰੇਸ ਕੀਤਾ ਜਾਏ ਡਿਸਟ੍ਰਿਬਿਊਸ਼ਨ ਅਕੇ ਨਾ ਹੋਵੇ ਏਕ ਥਿਸ ਇਜ਼ ਦਾ ਮੇਨ ਸੋਰਸ ਆਫ ਇਲੀਗਲ ਵੈਪਨਸ ਅਦਰਵਾਇਜ਼ ਹੈਂਟਰਲੈਂਡ ਤੋਂ ਵੀ ਆਉਂਦੇ ਹਨ ਸੱਚੀ ਦਾ ਮਧੇ ਪ੍ਰਦੇਸ਼ ਵਗੈਰੇ ਚ ਜਿਹੜੇ ਵੈਪਨਸ ਬਣ ਕੇ ਇਲੀਗਲੀ ਉਹ ਵੀ ਸਾਡੇ ਕੋਲ ਇਥੇ ਜਿਹੜਾ ਫੰਡਿੰਗ ਪਾਕਿਸਤਾਨ ਨੂੰ ਇਥੋਂ ਡਰੱਗਸ ਦੀ ਫੰਡਿੰਗ ਜਾ ਰਹੀ ਉਹ ਕੋਈ ਨੈਟਵਰਕ ਬ੍ਰੇਕ ਹੋਇਆ ਸ ਹੈ ਅਸੀਂ ਇਸ ਇਸ ਕੈਂਪੇਨ ਦੇ ਵਿੱਚ 64 ਹਵਾਲਾ ਆਪਰੇਟਰ ਅਰੈਸਟ ਕੀਤੇ ਹਨ ਤਕਰੀਬਨ 14 ਕਰੋੜ ਦੀ ਜਿਹੜੀ ਹਵਾਲਾ ਮਨੀ ਰਿਕਵਰ ਹੋਈ ਹੈ ਸੋ ਸਾਡਾ ਸਪੈਸ਼ਲ ਫੋਕਸ ਹੈਗਾ ਕਿ ਇਹ ਫੰਡਿੰਗ ਚੋਕ ਹੋਵੇ ਮਤਲਬ ਕਈ ਦੁਬਈ ਬੇਸਡ ਆਪਰੇਟਰਸ ਨਾਲ ਦੂਜੇ ਫੋਰਨ ਕੰਟਰੀਸ ਤੇ ਬੈਠੇ ਨਾਲ ਲਿੰਕਸ ਜਿਹੜੇ ਉਹ